ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant cooking ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਬਣਾਵਾਂਗੇ ਆਪਾਂ ਮਟਰ ਮਸਾਲਾ। ਜਿਹੜੀ ਗ੍ਰੇਵੀ ਆ ਉਹ ਆਪਾਂ ਨੇ ਜਿਹੜੀ ਇੱਕ ਹਫ਼ਤੇ ਦੀ ਪਹਿਲਾਂ ਤਿਆਰ ਕਰਕੇ ਰੱਖੀ ਹੋਈ ਹੈ, ਤੇ ਜਿਹੜੇ ਹੁਣ ਆਪਾਂ ਮਟਰ ਮਸਾਲਾ ਜਿਹੜਾ ਬਣਾ ਕੇ ਤਿਆਰ ਕਰਾਂਗੇ। ਤੇ ਆਪਾਂ ਨੇ ਗ੍ਰੇਵੀ ਜਿਹੜੀ ਤਿਆਰ ਕਰ ਲਈ ਤੇ ਉਹਨੂੰ ਠੰਡੀ ਕਰਕੇ ਇੱਕ ਭਾਂਡੇ ਦੇ ਵਿੱਚ ਆਪਾਂ ਫਰਿੱਜ ਦੇ ਵਿੱਚ ਆਪਾਂ ਸਟੋਰ ਕਰਕੇ ਰੱਖ ਲਿਆ। ਅੱਧਾ ਕਿੱਲੋ ਦਾਣੇ ਆਪਾਂ ਨੇ ਤਾਜ਼ੇ ਮਟਰਾਂ ਦੇ ਲਏ ਆ। ਇਹਨਾਂ ਨੂੰ 3-4 ਪਾਣੀਆਂ ਦੇ ਵਿੱਚ ਆਪਾਂ ਨੇ ਚੰਗੀ ਤਰ੍ਹਾਂ ਧੋ ਲਿਆ। ਤੇ ਇਹ ਜਿਹੜੀ ਆਪਾਂ ਮਟਰ ਮਸਾਲਾ ਸਬਜ਼ੀ ਬਣਾ ਕੇ ਤਿਆਰ ਕਰਾਂਗੇ, ਇਸੇ ਪੈਨ ਦੇ ਵਿੱਚ ਆਪਾਂ ਨੇ ਗ੍ਰੇਵੀ ਤਿਆਰ ਕਰੀ ਹੈ। ਹੁਣ ਆਪਾਂ ਇੱਕ ਚਮਚ ਸਰ੍ਹੋਂ ਦੇ ਤੇਲ ਦਾ ਪੂਰੀ ਤਰ੍ਹਾਂ ਗਰਮ ਕਰਕੇ ਉਹਦੇ ਵਿੱਚ ਆਪਾਂ ਨੇ ਪਹਿਲਾਂ ਪਾਇਆ ਤੇਜ਼ ਪੱਤਾ, ਨਾਲ ਪਾਇਆ ਚਮਚ ਦਾ ਚੌਥਾ ਹਿੱਸਾ ਹਿੰਗ ਦਾ। ਇਹਨੂੰ ਆਪਾਂ ਨੇ ਹਲਕਾ ਜਿਹਾ ਭੁੰਨ ਲੈਣਾ ਤੇ ਨਾਲ ਪਾਵਾਂਗੇ ਆਪਾਂ ਮਟਰ। ਮਟਰਾਂ ਨੂੰ ਆਪਾਂ ਨੇ ਪਾਣੀ ਵਿੱਚੋਂ ਕੱਢ ਲੈਣਾ ਤੇ ਹੁਣ ਆਪਾਂ ਇਹਨੂੰ 2 ਕੁ ਮਿੰਟ ਪਹਿਲਾਂ ਐਸੇ ਤਰ੍ਹਾਂ ਭੁੰਨਾਂਗੇ, ਕਿਉਂਕਿ ਮਟਰ ਇਹ ਜਿਹੜੇ ਸਾਡੇ ਤਾਜ਼ੇ ਮਟਰ ਹੈ, ਇਹਨਾਂ ਨੂੰ ਇਸ ਤਰ੍ਹਾਂ ਬਣਾਉਣ ਦੇ ਵਿੱਚ ਪੈਨ ਵਿੱਚ ਟਾਈਮ ਜਿਹੜਾ ਲੱਗ ਜਾਂਦਾ। ਇਸ ਕਰਕੇ ਆਪਾਂ ਇਹਨੂੰ ਕੁੱਕਰ ਦੇ ਵਿੱਚ ਵੀ ਦੋ ਜਿਹੜੀਆਂ ਸੀਟੀਆਂ ਮਰਵਾ ਸਕਦੇ ਹਾਂ ਤੇ ਪੈਨ ਦੇ ਵਿੱਚ ਆਪਾਂ ਮਿਕਸ ਕਰ ਸਕਦੇ ਹਾਂ ਗ੍ਰੇਵੀ। ਹੁਣ ਆਪਾਂ ਇਹਨੂੰ 2 ਕੁ ਮਿੰਟ ਸੇਕ ਲਵਾਇਆ ਤੇ ਮਟਰ ਜਿਹੜੇ ਇਹਨਾਂ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਹੈ ਤੇ ਅੱਧਾ ਕੁ ਗਲਾਸ ਆਪਾਂ ਨੇ ਜਿਹੜਾ ਪਾਣੀ ਦਾ ਹੋਰ ਪਾਇਆ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਕਰਤਾ। ਤੇ ਜਿਹੜੀ ਨਾਲ ਆਪਾਂ ਨੇ ਪਾਇਆ ਨਮਕ, ਨਮਕ ਪਾਉਣ ਦੇ ਨਾਲ ਮਟਰ ਬਹੁਤ ਜਿਹੜੀ ਛੇਤੀ ਸੋਫਟ ਹੋ ਜਾਂਦੇ। ਨਮਕ ਆਪਾਂ ਨੇ ਬਹੁਤ ਧਿਆਨ ਦੇ ਨਾਲ ਪਾਉਣਾ, ਕਿਉਂਕਿ ਗ੍ਰੇਵੀ ਦੇ ਵਿੱਚ ਜਿਹੜੀ ਆਪਾਂ ਤਿਆਰ ਕਰੀ ਹੋਈ ਉਹਦੇ ਵਿੱਚ ਨਮਕ ਆਪਾਂ ਨੇ ਪਾਇਆ ਹੋਇਆ। ਇਸ ਕਰਕੇ ਜਿਹੜਾ ਹੁਣ ਅਸੀਂ ਮਟਰਾਂ ਦੇ ਵਿੱਚ ਨਮਕ ਆ ਉਹ ਬਹੁਤ ਘੱਟ ਪਾਇਆ। ਜੇ ਆਪਾਂ ਨੂੰ ਕੋਲ ਟਾਈਮ ਘੱਟ ਆ ਤਾਂ ਆਪਾਂ ਇਸ ਤਰ੍ਹਾਂ ਗ੍ਰੇਵੀ ਤਿਆਰ ਕਰਕੇ ਰੱਖ ਸਕਦੇ ਹਾਂ। ਆਪਾਂ ਕਿਸੇ ਵੀ ਸਬਜ਼ੀ ਨੂੰ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਜਿਹੜੀ ਆਪਾਂ ਤਿਆਰ ਕਰ ਸਕਦੇ ਹਾਂ। ਦੇਖੋ, ਮਟਰ ਜਿਹੜੇ ਸਾਡੇ ਬਣ ਕੇ ਤਿਆਰ ਹੋ ਗਏ। ਆਪਾਂ ਇਹਨੂੰ ਮੈਸ਼ ਕਰਕੇ ਦੇਖਦੇ ਹਾਂ ਤੇ ਪੂਰੀ ਤਰ੍ਹਾਂ ਇਹ ਸੋਫਟ ਹੋ ਗਏ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਗ੍ਰੇਵੀ। ਗ੍ਰੇਵੀ ਦੇ ਆਪਾਂ ਜਿੰਨੀ ਕੁ ਆਪਾਂ ਨੂੰ ਲੋੜ ਹੈ ਉਨੀ ਕੁ ਆਪਾਂ ਜਿਹੜੀ ਇਹ ਗ੍ਰੇਵੀ ਵਿੱਚ ਮਿਕਸ ਕਰ ਲੈਣੀ ਹੈ ਤੇ ਇਹਨੂੰ ਆਪਾਂ ਨੇ ਨਾਲ ਦੀ ਨਾਲ ਹੀ ਜਿਹੜਾ ਆਪਾਂ ਮਿਕਸ ਕਰ ਦੇਣਾ। ਤੇ ਜਿੰਨੇ ਪਾਣੀ ਦੀ ਲੋੜ ਹੈ ਆਪਾਂ ਨੂੰ, ਆਪਣੇ ਇਹ ਮਟਰ ਮਸਾਲਾ ਜਿਹੜਾ ਬਣਾ ਕੇ ਤਿਆਰ ਕਰਨਾ। ਇਹ ਜਿਹੜਾ ਮਟਰ ਮਸਾਲਾ ਹੈ, ਇਹ ਬਹੁਤ ਜ਼ਿਆਦਾ ਇਹਦੇ ਵਿੱਚ ਆਪਾਂ ਨੂੰ ਗ੍ਰੇਵੀ ਦੀ ਲੋੜ ਨਹੀਂ ਹੁੰਦੀ ਹੈ। ਇਹਦੇ 'ਚ ਜਿਹੜਾ ਪਾਣੀ ਆਪਾਂ ਨੇ ਬਹੁਤ ਘੱਟ ਪਾਉਣਾ ਤੇ ਇਸੇ ਗ੍ਰੇਵੀ ਦੇ ਵਿੱਚ ਇਹਨੂੰ ਆਪਾਂ ਨੇ ਬਣਾ ਕੇ ਤਿਆਰ ਕਰਨਾ। ਤੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਇਆ, ਕਿਉਂਕਿ ਜਿਹੜੇ ਨੂਣ ਮਿਰਚਾਂ ਉਹ ਮਟਰ ਦੇ ਵਿੱਚ ਜਦੋਂ ਆਪਾਂ ਪਕਾਵਾਂਗੇ ਪੂਰੀ ਤਰ੍ਹਾਂ ਮਿਕਸ ਹੋ ਜਾਊ। ਹਾਂਜੀ, ਗ੍ਰੇਵੀ ਸਾਡੀ ਪੂਰੀ ਤਰ੍ਹਾਂ ਮਟਰਾਂ ਦੇ ਵਿੱਚ ਮਿਕਸ ਹੋ ਗਈ। ਆਪਾਂ ਜਿਸ ਤਰ੍ਹਾਂ ਆਪਾਂ ਨੂੰ ਕਈ ਵਾਰ ਕਿਤੇ ਆਪਾਂ ਜਾਣਾ, ਟਾਈਮ ਘੱਟ ਹੁੰਦਾ, ਆਪਾਂ ਇਸੇ ਤਰ੍ਹਾਂ ਆਲੂ ਨੂੰ, ਗੋਭੀ ਨੂੰ, ਸ਼ਿਮਲਾ ਮਿਰਚ ਨੂੰ ਹਲਕਾ ਜਿਹਾ ਇਸੇ ਤਰ੍ਹਾਂ ਹੀ ਆਪਾਂ ਨੇ ਸੇਮ ਸਬਜ਼ੀ ਨੂੰ ਆਪਾਂ ਤਿਆਰ ਕਰ ਸਕਦੇ ਹਾਂ। ਲੋੜ ਦੇ ਅਨੁਸਾਰ ਆਪਾਂ ਗਰੇਵੀ ਪਾ ਕੇ ਕਿਸੇ ਵੀ ਸਬਜ਼ੀ ਨੂੰ ਤਿਆਰ ਕਰ ਸਕਦੇ ਹਾਂ। ਦੇਖੋ, ਸਾਡਾ ਮਟਰ ਮਸਾਲਾ ਦੇਖੋ ਬਣ ਕੇ ਕਿੰਨਾ ਵਧੀਆ ਤਿਆਰ ਹੋਇਆ ਤੇ 5 ਮਿੰਟ ਦੇ ਵਿੱਚ ਆਪਾਂ ਇਹ ਮਟਰ ਮਸਾਲਾ ਜਿਹੜਾ ਤਿਆਰ ਕਰ ਲਿਆ। ਤੇ ਨਾਲ ਪਾਇਆ ਆਪਾਂ ਨੇ 1 ਚਮਚ ਗਰਮ ਮਸਾਲੇ ਦਾ ਤੇ ਨਾਲ ਪਾਇਆ ਆਪਾਂ ਨੇ ਹਰਾ ਧਨੀਆ। ਦੇਖੋ, ਆਪਾਂ ਇਹ 10 ਮਿੰਟ ਵਿੱਚ ਇਹ ਜਿਹੜੀ ਮਟਰ ਮਸਾਲਾ ਤਿਆਰ ਕਰ ਲਿਆ, ਗੈਸ ਜਿਹੜਾ ਆਪਾਂ ਨੇ ਬੰਦ ਕਰਤਾ ਤੇ ਇਹਨੂੰ ਅਸੀਂ ਗਰੇਵੀ ਨੂੰ 10 ਦਿਨ, 20 ਦਿਨ ਵਾਸਤੇ ਵੀ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂ। ਆਪਾਂ ਦੇਖੋ ਹੁਣ ਕਿੰਨੀ ਸਵਾਦਿਸ਼ਟ ਜਿਹੜੀ ਸਬਜ਼ੀ ਤਿਆਰ ਕਰ ਲਈ। ਆਪਾਂ ਤੁਹਾਨੂੰ ਇੱਕ ਪਲੇਟ ਦੇ ਵਿੱਚ ਪਾ ਕੇ ਦਿਖਾਉਂਦੇ ਹਾਂ। ਦੇਖੋ, ਸਬਜ਼ੀ ਦੇਖਣ ਦੇ ਵਿੱਚ ਜਿੰਨੀ ਵਧੀਆ ਲੱਗ ਰਹੀ ਹੈ, ਉਨੀ ਖਾਣ ਵਿੱਚ ਵੀ ਸਵਾਦ ਹੈ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਵੀਡੀਓ ਪਸੰਦ ਆਊਗੀ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਆਪ ਇੱਕ ਵਾਰੀ ਜ਼ਰੂਰ ਟਰਾਈ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।